ਸਵਾਗਤ ਵੱਡੀ ਖੁਸ਼ੀ ਆਮਾ ਦੀ ਪਾਰਟੀ ਬਟਾਣਾ ਰਗੜੇ ਵਰਕਿੰਗ ਕਰਾਂ ਜੀ ਦੇਖੋ ਜੀ ਬਹੁਤ ਵਧੀਆ ਖੁਸ਼ੀ ਵਾਲਾ ਦਿਨ ਕਹੂੰਗਾ ਮੈਂ ਅੱਜ ਸਾਡੇ ਪਰਿਵਾਰ ਚ ਵਾਧਾ ਹੋਇਆ ਮੇਰਾ ਵੀਰ ਸੁੱਖਾ ਮਾਨ ਅੱਜ ਸਾਡੀ ਪਾਰਟੀ ਸ਼ਾਮਲ ਹੋਇਆ ਤੁਹਾਨੂੰ ਪਤਾ ਹੀ ਹੈ ਵੀ ਇੱਕ ਮਿਹਨਤੀ ਭਰਾ ਮੇਰਾ ਹੈ ਤੇ ਇਹ ਦਾ ਕੋਲ ਅਹੁਦਾ ਵੀ ਹੈਗਾ ਤੁਹਾਨੂੰ ਪਤਾ ਕਾਂਸ ਚੋਂ ਅੱਜ ਸਾਡੇ ਪਰਿਵਾਰ ਚ ਆਏ ਨੇ ਤੇ ਅਸੀਂ ਵੈਲਕਮ ਕਰਦੇ ਹਾਂ ਵੀਰ ਦਾ ਤੇ ਦੋ ਕਿ ਇਹਨਾਂ ਦੀ ਪਤਨੀ ਜੀ ਇਹਨਾਂ ਦੀ ਪਤਨੀ ਵੀ ਤੁਹਾਨੂੰ ਸਪੋਰਟ ਕਰਦੀ ਬਲਾਕ ਸੰਮਤੀ ਆ ਪਰਿਵਾਰ ਸਮੇਤ ਜੀ ਸਾਡੇ ਨਾਲ ਉਹ ਬਲਾਕ ਸੰਮਤੀ ਮੈਂਬਰ ਨੇ ਤੇ ਵੀਰਖੋਲ ਵੀ ਉਹ ਸਾਰੇ ਬਲਾਕ ਸੰਮਤੀ ਦੇ ਚੇਅਰਮੈਨ ਨੇ ਉਹ ਆਪਣੇ ਮਸ਼ਵਾਲਾ ਸਾਹਿਬ ਤੋਂ ਤੇ ਵੀਰਖੋਲ ਖੋਦ ਜ਼ਿਲ੍ਹੇ ਦਾ ਅਹੁਦਾ ਹੈਗਾ ਜਨ ਸਖਤਰ ਨੇ ਇਹ ਕਾਂਗਰਸ ਤੋਂ ਤੇ ਇਹ ਅੱਜ ਮਨੋ ਆਮ ਆਦੀ ਬਾੜੀ ਜੁਆਨ ਕੀਤੀ ਹੈ ਪਾਰਟੀ ਦੇ ਜੋ ਵੀ ਕੰਮਕਾਰ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਸਾਨੂੰ ਬਹੁਤ ਵਧੀਆ ਲੱਗੂਗਾ ਜਦੋਂ ਵੀਰ ਜਰ ਕੇ ਇਸੇ ਕੰਮ ਕਰੂਗੇ ਸਾਰੇ ਪਾਰਾ ਪਾਰਟੀ ਲਈ ਕਹਿ ਲੋ ਉਹਨਾਂ ਲਈ ਕਹਿ ਲੋ ਤੇ ਵੀ ਦਾ ਵੈਲਕਮ ਇਹਨਾਂ ਕਾਂਗਰਸ ਪਾਰਟੀ ਦੇ ਪਿੰਡਾਂ ਵਿੱਚ ਸੋ ਆਮ ਆਦੀ ਪਾਰਟੀ ਪਿੰਡਾਂ ਦੇਖੋ ਤੁਸੀਂ ਸਾਰੇ ਜਾਣਦੇ ਹੋ ਵੀ ਜਿਵੇਂ ਹੁਣ ਵੋਟਾਂ ਦੇ ਟਾਈਮ ਆ ਸੀ ਜੇ ਵੋਟਾਂ ਮੰਗਦੇ ਵੀ ਆ ਤਾਂ ਕੰਮ ਦੇ ਆਧਾਰ ਤੇ ਮੰਗਦੇ ਜੋ ਕੰਮ ਕਰਾਏ ਨੇ ਉਹਨਾਂ ਨੂੰ ਦੱਸ ਕੇ ਮੰਗਦੇ ਤੇ ਸਾਨੂੰ ਕਹ ਲੋ ਵੀ ਸਾਡਾ ਵੀਰ ਜਦੋਂ ਸਾਡੇ ਨਾਲ ਹੋਰ ਮਿਹਨਤ ਕਰੂਗਾ ਤੇ ਉਹਦੇ ਨਾਲ ਤੁਲਪ ਦੀ ਜੇ ਪਾਰਟੀ ਦਾ ਪਾਰਟੀ ਲਈ ਰਲ ਕੇ ਸੀ ਕੰਮ ਕਰੂ ਸਾਰੇ ਪਿੰਡਾਂ ਵਿੱਚ ਕਿੱਦਾਂ ਦਾ ਹੁਨਾਰਾ ਮਿਲਿਆ ਜਿ ਸ਼ਹਿਰਾਤ ਚ ਮੱਛੜੇ ਤੇ ਸਮਰਾਲਾ ਦੇ ਪਿੰਡਾਂ ਦੇ ਵਿੱਚ ਕਾਮਾਂ ਦੀ ਪਾਰਟੀ ਨੂੰ ਇਲੈਕਸ਼ਨ ਸੰਬੰਧੀ ਦੂਸਰੋਂ ਦੇਖੋ ਬਹੁਤ ਵਧੀਆ ਹੰਗਾਰਾ ਜੀ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਮੁਰੇ ਜਰੀਆ ਕਰਨਾ ਚਾਹੁੰਦਾ ਜਦੋਂ ਵੀ ਅਸੀਂ ਪਿੰਡ ਚ ਜਾਂਦੇ ਆ ਅਸੀਂ ਆਪਣੇ 2 ਸਾਲ ਦੇ ਕੰਮ ਇੱਕ ਬਹੁਤ ਘੱਟ ਟਾਈਮ ਦਾ ਬੰਦਾ 2 ਸਾਲ ਅਸੀਂ 2 ਸਾਲ ਦੇ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਤੇ 2 ਸਾਲ 'ਚ ਜੋ ਕੰਮ ਹੋਏ ਨੇ ਤੁਹਾਨੂੰ ਪਤਾ ਹੀ ਹੈ ਖਾਸ ਕਰਕੇ ਸਾਡੇ ਸੜਕਾਂ ਦੀ ਗੱਲ ਕਰੀਏ ਇਸ ਨਾਲੇ ਹਲਕੀਆਂ ਜਿਹੜੀਆਂ ਕਈ ਬਹੁਤ ਲੰਬੇ ਟਾਈਮ ਤੋਂ ਬਣੀਆਂ ਨਹੀਂ ਸੀਗੀਆਂ ਸਾਰੀਆਂ-ਸਾਰੀਆਂ ਬਣ ਕੇ ਤਿਆਰ ਨੇ ਲਗਭਗ 55 ਕਰੋੜ ਰੁਪਏ ਦੇ ਕਰੀਬ ਸੜਕਾਂ ਬਣੀਆਂ ਨੇ ਸਿਰਫ ਆ 2 ਸਾਲ ਦੇ ਵਿੱਚ ਵਿੱਚ ਉਹ ਉਹਨਾਂ ਦੇ ਆਧਾਰ ਤੇ ਸੀ ਕੰਮ ਦੇ ਆਧਾਰ ਤੇ ਜਿੰਨੇ ਵੀ ਕਾ ਪਾਰਟੀ ਦੀਆਂ ਗਰੰਟੀਆਂ ਸੀਗੀਆਂ ਉਹ ਲਗਭਗ ਇੱਕ ਰੰਡੀ ਸ਼ੋਹਰਜ ਸਾਡੀਆਂ ਸਾਰੀਆਂ ਗਰੰਟੀਆਂ ਕੇ ਸਿਰਫ 2 ਸਾਲ ਚ ਪੂਰੀਆਂ ਕਰਤੀਆਂ ਅਸੀਂ ਕੰਮ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਜੀ ਪਹਿਲਾਂ ਔਰਤਾਂ ਚ ਹੈਗੀ ਜਿਹੜੀ ਤੁਸੀਂ ਦੱਸੇ ਸਾਰੀਆਂ ਗਰੰਟੀਆਂ ਪੂਰੀ ਹੋ ਗਈਆਂ ਇੱਕ ਗਰੰਟੀ ਹੈ ਜੀ ਉਹ ਬੀਬੀ ਵਾਲੀ ਦੇਖੋ ਹਾਂ ਉਹ ਤੁਹਾਨੂੰ ਇਹ ਬਹੁਤ ਸ਼ੀਤੀ ਹੋ ਜੂਗੀ ਤੁਹਾਨੂੰ ਪਤਾ ਦਿੱਲੀ ਚ ਆਪਾਂ ਇਹ ਗਰੰਟੀ ਪੂਰੀ ਕਰਤੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਨ ਸਾਹਿਬ ਨੇ ਕਹੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਰੰਟੀ ਆ ਸਿਰਫ ਇੱਕ ਗਰੰਟੀ ਰਹਿੰਦੀ ਆ 3 ਸਾਲ ਪਹਿਲੇ ਸਾਡੇ ਕੋਲ ਪਰ ਹਾਂਜੀ ਹਾਂਜੀ ਮਾਸਾ ਤੁਸੀਂ ਅਜ ਆਮ ਆਦਮੀ ਪਾਰਟੀ ਸ਼ੁਰੂ ਕੀਤੀ ਆ ਜੀ ਤੇ ਕੀ ਕਹਣਾ ਚਾਹੁੰਦੇ ਇਹਦੇ ਜਿਵੇਂ ਆਪਣੇ ਮੁੱਖ ਮੰਤਰੀ ਭਾ ਸਰਦਾਰ ਭਗਵੰਦ ਸਿੰਘ ਮਾਨ ਜੀ ਦੇ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਲੋਕਲ ਸਾਡੇ ਏਰੀਆ ਦੇ ਕੰਸਟੀਟੂਐਂਸ ਦੇ ਐਮਐਲਏ ਸਰਦਾਰ ਜਗਤਾਰ ਸਿੰਘ ਦਿਹਾਰਪਰਾਈ ਦੀ ਸਾਦਗੀ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤੀ ਆ ਮੈਂ ਖੁਦ ਜਨਰਲ ਸੈਕਟਰੀ ਦੀ ਕਾਂਗਰਸ ਪਾਰਟੀ ਜ਼ਿਲ੍ਹਾ ਖੰਨਾ ਦਾ ਤੇ ਮੇਰੀ ਵਾਈਫ ਮੌਜੂਦਾ ਬਲਾਕ ਸੰਮਤੀ ਚੇਅਰਪਰਸਨ ਨੇ ਮਛੂੜਾ ਸਾਹਿਬ ਤੋਂ ਉਹਨਾਂ ਨੇ ਵੀ ਨਾਲ ਜੁਆਇਨ ਕੀਤੀ ਆ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਜੋ ਮੇਰੇ ਪਰਿਵਾਰ ਦੇ ਸਰਪੰਚ ਪੰਚ ਮੇਰੇ ਆਪਦੇ ਨੇ ਉਹ ਵੀ ਜਵਾਨ ਕਰਨਗੇ ਕੀ ਕਾਰਨ ਰਿਹਾ ਵੀ ਤੁਸੀਂ ਤਾਂ ਬਸ ਵਾਕੀ ਚੱਲਦੇ ਆ ਕਾਂਗਰਸ ਭਾਈ ਜੀ ਗੱਲੇ ਇਹ ਆ ਉਹਨਾਂ ਵਿੱਚ ਆਪਦੀ ਐਟੀਟਿਊਡ ਜ਼ਿਆਦਾ ਤੇ ਉਹ ਵਰਕਰ ਦੀ ਕਿਸੇ ਦੀ ਉੱਥੇ ਕੋਈ ਕਦਰ ਨਹੀਂ ਹੈਗੀ ਉੱਥੇ ਜਿਹੜੇ 2-4 ਬੰਦੇ ਨੇ ਉਹੀ ਗੇਮ ਨੂੰ ਕੁਮਾਰ ਰਹੇ ਨੇ ਬਸ ਉਹਨਾਂ ਦੀ ਪੁੱਛਪੜਤਾਲ ਉਹ ਕਹਿੰਦੇ ਕਿਸੇ ਵਰਕਰ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ ਠੀਕ ਹੈ ਨਾ ਤੁਸੀਂ ਤਾਂ ਸੀਨੀਅਰ ਸੀਨੀਅਰ ਬਸ ਸੀਨੀਅਰ ਦਾ ਵੀ ਇਹੀ ਹਾਲ ਆ ਜੀ ਉੱਥੇ ਸਾਰੇ ਵਰਕਰ ਵੀ ਦੁਖੀ ਨੇ ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਬਲਾਕਸਭਾ ਦੀ ਚਿਹਰੇ ਮੈਨੂੰ ਅਹੁਦਾ ਵੀ ਦਿੱਤਾ ਗਿਆ ਹੈ। ਸਿਰ ਵੀ ਤੇ ਬਾਪੂ ਵੀ ਹੈ ਜਾਂ ਅਹੁਦਾ ਦੇਣ ਤੋਂ ਬਾਅਦ ਵੀ ਜਦੋਂ ਕੋਈ ਮਾਨਸਿਕਕਾਰ ਨਾ ਮਿਲੇ ਜੀ। ਪਾਰਟੀ ਦੀ ਮਾਨਸਿਕਕਾਰ ਕੋਈ ਮਾਨਸਿਕਾਰ ਨਹੀਂ ਉੱਥੇ ਮਿਲ ਰਿਹਾ। ਉਹ ਹੀ ਕਿਸੇ ਨੂੰ ਪੁੱਛ ਬਰਦਲ ਨਹੀਂ ਹੈਗੀ। ਇਸ ਕਰਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਕੀ ਪਿੰਡਾਂ ਦੇ ਵਿੱਚ ਤੁਸੀਂ ਜਾਓਗੇ ਆਮ ਆਦਮੀ ਪਾਰਟੀ ਦੀ ਸਪੋਰਟ ਕਰੋਗੇ ਤੇ ਪਿੰਡਾਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਪ੍ਰਚਾਰ ਕਰੋਗੇ ਆਮ ਦੀ ਪਾਰਟੀ ਦਾ? ਮੈਂ ਤੋਂ ਆਮ ਆਦਮੀ ਪਾਰਟੀ ਦੇ ਅਸੀਂ ਖੁੱਲ੍ਹ ਕੇ ਪ੍ਰਚਾਰ ਕਰਾਂਗੇ ਜਿੰਮੇ ਮੈਂ ਤਾਂ ਅਸੀਂ ਕਾਂਗਰਸ ਪਾਰਟੀ ਦੀ ਪਹਿਲਾਂ ਕਰਦੇ ਰਹੇ ਹਾਂ। ਉਹਦੇ ਵੋਟਰ ਟਾਈਮ ਦਾ ਜੁਆਇੰਡਾ ਇਹ ਹੈ ਵੀ ਸਾਡੇ ਤੱਕ ਜਦਦੇ ਅਸੀਂ ਬੈਠੇ ਸੀ ਕਰੇ ਸਾਇਲੈਂਟ ਬੈਠੇ ਸੀ ਅੱਜ ਤੱਕ ਬੈਠ ਕੇ ਹੁਣ ਕਿਸੇ ਚੀਜ਼ ਦਾ ਕੋਈ ਟਾਈਮ ਹੁੰਦਾ ਬਾਕੀ ਜਦੋਂ ਟਾਈਮ ਆਇਆ ਵੋਟਰਾਂ ਦਾ ਮਤਲਬ ਨਹੀਂ ਵੀ ਜੇ ਟਾਈਮ ਆ ਸਾਨੂੰ ਨੀਤੀਆਂ ਵਧੀਆ ਲੱਗੀਆਂ ਤਾਂ ਅਸੀਂ ਪਹੁੰਚ ਕੀਤੀ ਆਪ ਕਰੀ ਇਹਨਾਂ ਨੇ ਕਰੀ ਅੱਜ ਅਸੀਂ ਇਹ ਜੁਆਇੰਂ ਕੀਤੀ ਤੁਸੀਂ ਤੁਸੀਂ ਤੋਂ ਥੋੜੀ ਪਤਲੀ ਬਲਾਕ ਸੰਮਤੀ ਚੇਅਰਪਰਸਨ ਆ ਬੜਾ ਆਪਣਾ ਬਟਾ ਹੁੰਦਾ ਬਹੁਤ ਹੈ ਤੁਸੀਂ ਦੋਨੋਂ ਹੀ ਪ੍ਰਚਾਰ ਕਰੋਗੇ ਲੜਕੇ ਦਾ ਨਗਰ ਹੋਰ ਵੀ ਕਰਨਗੇ ਜੀ ਜੋ ਮੇਰੇ ਸੱਜਣ ਮਿੱਤਰ ਸਾਡੇ ਨਾਲ ਨੇ ਮੇਰੇ ਹੁਣ ਤੱਕ ਅਸਹਿਯੋਗੀ ਦਾ ਸੰਮਤੀ ਮੈਂਬਰ ਵੀ ਹੋ ਸਕਦੇ ਨੇ ਸਰਪੰਚ ਵੀ ਹੋ ਸਕਦੇ ਨੇ ਲੰਬੜਦਾਰ ਪਿੰਡਾਂ ਦੇ ਹੋਰ ਆਲੇ ਸਭੇ ਚ ਹੋਰ ਵੀ ਹੋਣਗੇ ਹੋਰ ਵੀ ਪਰਿਵਾਰ ਦਾ ਵਾਧਾ ਕਰਾਂਗੇ ਜਆ ਬਲਾਕਸ ਦੀ ਮੈਂਬਰ ਸ਼ਾਮਲ ਕਰਾਂਗੇ ਜੀ ਹਾਂਜੀ ਹੋਰ ਵੀ ਪਰਿਵਾਰ ਦਾ ਵਾਧਾ ਕਰਾਂਗੇ